ਦੂਸਰਾ ਰਾਜਿਆਂ, ਉਸ ਦਾ 4 ਅਧਿਆਇ, ਉਹਦਾ 38, 39 ਵਚਨ।
ਫਿਰ ਅਲੀਸ਼ਾ ਗਿਲਗਾਲ ਨੂੰ ਮੁੜਿਆ ਅਤੇ ਦੇਸ਼ ਵਿੱਚ ਕਾਲ ਸੀ ਅਤੇ ਨਬੀਆਂ ਦੇ ਪੁੱਤਰ ਉਸ ਦੇ ਅੱਗੇ ਬੈਠੇ ਹੋਏ ਸਨ। ਅਤੇ ਉਸ ਨੇ ਆਪਣੇ ਬਾਲਕੇ ਨੂੰ ਆਖਿਆ, ਦੇਗ ਚੜ੍ਹਾ ਦੇ ਅਤੇ ਨਬੀਆਂ ਦੇ ਪੁੱਤਰਾਂ ਲਈ ਭਾਜੀ ਉਬਾਲ। ਇੱਕ ਜਣਾ ਬਾਹਰ ਖੇਤ ਵਿੱਚ ਭਾਜੀ ਲੈਣ ਗਿਆ ਅਤੇ ਖੇਤ ਵਿੱਚ ਇੱਕ ਜੰਗਲੀ ਵੇਲ ਲੱਭੀ।
ਹਾਲੇਲੂਇਆ।
ਹਾਲੇਲੂਇਆ।
ਸਭ ਬੋਲੇ ਹਾਲੇਲੂਇਆ।
ਹਾਲੇਲੂਇਆ।
ਹੁਣ ਅਸੀਂ ਅਲੀਸ਼ਾ ਦੇ ਬਾਰੇ ਸੁਣ ਰਹੇ ਹਾਂ, ਪਰ ਜਿਹੜਾ ਮੇਰਾ ਵਿਸ਼ਾ ਹੈ ਕਿ ਅੱਜ ਅਸੀਂ ਯੀਸ਼ੂ ਮਸੀਹ ਨੂੰ ਸਭ ਲੋਕੀ ਜਾਣਦੇ ਹਾਂ, ਪਰ ਉਹਦੀ ਪਹਿਚਾਣ ਕਰਨੀ ਸਾਨੂੰ ਨਹੀਂ ਆ ਰਹੀ। ਸਾਰੇ ਸਮਝ ਆ ਰਹੀ ਹੈ? ਅਸੀਂ ਯੀਸ਼ੂ ਨੂੰ ਸਭ ਲੋਕੀ ਜਾਣਦੇ ਹਾਂ ਕਿ ਯੀਸ਼ੂ ਮਸੀਹ ਕੌਣ ਹੈ, ਪਰ ਪਹਿਚਾਣ ਕਰਨੀ ਕੀ ਹੈ, ਔਖੀ ਹੈ। ਸੋ ਇਹਦੇ ਵਿੱਚ ਇੱਕ ਸਟੋਰੀ ਹੈ ਜਿੱਥੇ ਲਿਖਿਆ ਕਿ ਅਲੀਸ਼ਾ ਜਿਹੜਾ ਹੈ ਉਹ ਗਿਲਗਾਲ ਨੂੰ ਮੁੜਿਆ ਅਤੇ ਉਸ ਦੇਸ਼ ਵਿੱਚ ਕਾਲ ਸੀ। ਕਾਲ ਮਤਲਬ ਉੱਥੇ ਰੋਟੀ ਪਾਣੀ ਦਾ ਕਾਲ ਪੈ ਗਿਆ। ਪਰ ਉਹਨੇ ਕੀ ਕਿਹਾ? ਨਬੀਆਂ ਦੇ ਪੁੱਤਰਾਂ ਉਸ ਦੇ ਅੱਗੇ ਬੈਠੇ ਹੋਏ ਸਨ। ਨਬੀ ਦੇ ਪੁੱਤਰ ਮਤਲਬ ਜਿਹੜੇ ਨਬੀ ਭਵਿੱਖਬਾਣੀ ਕਰਨ ਵਾਲੇ ਸੀ, ਉਹਨਾਂ ਦੇ ਬੱਚੇ ਅਲੀਸ਼ਾ ਦੇ ਅੱਗੇ ਬੈਠੇ ਹੋਏ ਸਨ। ਅਤੇ ਉਸ ਨੇ ਆਪਣੇ ਬਾਲਕੇ ਨੂੰ ਆਖਿਆ, ਆਪਣੇ ਸੇਵਾਦਾਰ ਨੂੰ ਆਖਿਆ, ਮਸਹ ਕੀਤੇ ਹੋਏ ਨੂੰ ਕਿਹਾ, ਕੀ ਕਰ? ਦੇਗ ਚੜ੍ਹਾ ਦੇ ਅਤੇ ਨਬੀਆਂ ਦੇ ਪੁੱਤਰਾਂ ਲਈ ਭਾਜੀ ਉਬਾਲ। ਹਾਲੇਲੂਇਆ।
ਹਾਲੇਲੂਇਆ।
ਇੱਥੇ ਇੱਕ ਛੋਟਾ ਜਿਹਾ ਸ਼ਬਦ ਆਣਾ ਹੈ, ਉਹ ਸ਼ਬਦ ਤੁਹਾਡੇ ਲਈ ਬਹੁਤ ਜ਼ਿਆਦਾ ਬਰਕਤ ਵਾਲਾ ਬਣੇਗਾ। ਸਮਝਣ ਦੇ ਲਈ ਤੁਹਾਡੀ ਅੱਖਾਂ ਨੂੰ ਖੋਲ੍ਹੇਗਾ, ਕੰਨਾਂ ਨੂੰ ਖੋਲ੍ਹੇਗਾ। ਫਿਰ?
ਇੱਕ ਜਣਾ ਬਾਹਰ ਖੇਤ ਵਿੱਚ ਭਾਜੀ ਲੈਣ ਗਿਆ।
ਇੱਕ ਜਣਾ ਬਾਹਰ ਖੇਤ ਵਿੱਚ ਕੀ ਕਰਨ ਵਾਸਤੇ ਗਿਆ? ਸਬਜ਼ੀ ਤੋੜਨ ਦੇ ਲਈ ਗਿਆ। ਮਤਲਬ ਉਹਨੇ ਕਿਹਾ ਕਿ ਜਾਓ, ਕੁਛ ਨਾ ਕੁਛ ਇਕੱਠਾ ਕਰੋ, ਲੈ ਆਓ, ਤਾਂ ਕਿ ਇੱਥੇ ਆਪਾਂ ਕੀ ਬਣਾਈਏ? ਭੋਜਨ ਬਣਾਈਏ। ਕਾਲ ਸੀ ਉਸ ਦੇਸ਼ ਵਿੱਚ, ਭਿਆਨਕ ਕਾਲ ਸੀ। ਜਿੱਦਾਂ ਕਾਲ ਯੂਸਫ ਦੇ ਸਮੇਂ ਦੇ ਵਿੱਚ ਪਿਆ, ਇਹ ਇਸੇ ਤਰ੍ਹਾਂ ਅਲੀਸ਼ਾ ਦੇ ਸਮੇਂ ਦੇ ਵਿੱਚ ਵੀ ਕਾਲ ਪਿਆ। ਫਿਰ?
ਅਤੇ ਖੇਤ ਵਿੱਚ ਇੱਕ ਜੰਗਲੀ ਵੇਲ ਲੱਭੀ।
ਇੱਕ ਉਹਨੂੰ ਜੰਗਲੀ ਵੇਲ ਲੱਭੀ।
ਅਤੇ ਉਹਨੇ ਉਹਦੇ ਨਾਲੋਂ ਜੰਗਲੀ ਕੱਦੂ ਤੋੜ ਕੇ।
ਉਸਨੇ ਕੀ ਕੀਤੇ? ਜੰਗਲੀ ਕੱਦੂ ਤੋੜੇ। ਹੁਣ ਦੇਖੋ, ਕੱਦੂ ਤੇ ਕੱਦੂ ਹੀ ਹੁੰਦੇ ਆ। ਉਹਨਾਂ ਦਾ ਰੰਗ ਕੀ ਹੁੰਦਾ ਹੈ? ਗ੍ਰੀਨ ਕਲਰ ਦਾ, ਹਰਿਆ ਹੁੰਦਾ ਨਾ। ਹੁਣ ਆਪਾਂ ਨੂੰ ਪਛਾਣ ਤੇ ਨਹੀਂ ਆਉਂਦੀ ਵੀ ਇਹ ਹਰਿਆ ਹੈ ਜਾਂ ਇਹ ਜੰਗਲੀ ਹੋਊਗਾ ਜਾਂ ਫਿਰ ਇਹ ਜਿਹੜਾ ਹੈ ਉਹ ਸਹੀ ਕੱਦੂ ਹੋਏਗਾ।
ਜਾਈ ਯਾਰ, ਤੇ ਪਰੇਸ਼ਾਨ, ਇਹ ਵਿੱਚੋਂ ਕੱਟ ਕਰ ਦਿੰਦਾ। ਜਿਹੜੀ ਕੀ ਸੀ? ਜੰਗਲੀ ਵੇਲ, ਉਹਦੇ ਉੱਤੇ ਕੀ ਲੱਗੇ ਹੋਏ ਸੀ? ਕੱਦੂ। ਉਹਨਾਂ ਨੂੰ ਪਹਿਚਾਣ ਨਹੀਂ ਆਈ ਕਿ ਇਹ ਜੰਗਲੀ ਹੈ, ਇਹ ਕੀ ਹੈ? ਜ਼ਹਿਰ ਵਾਲੇ ਨੇ। ਹਾਲੇਲੂਇਆ।
ਹਾਲੇਲੂਇਆ।
ਪਰ ਉਹਨਾਂ ਨੇ ਕੀ ਕੀਤੇ? ਤੋੜ ਲਏ ਕਿ ਇਹ ਵੀ ਸਬਜ਼ੀ ਹੈ ਜੀ, ਤੋੜ ਲਓ। ਫਿਰ ਅੱਗੇ ਪੜ੍ਹੀਏ। ਲਿਖਿਆ, ਉਹਦੇ ਨਾਲੋਂ ਜੰਗਲੀ ਕੱਦੂ ਤੋੜ ਕੇ ਝੋਲੀ ਭਰ ਲਈ। ਹਾਂ।
ਅਤੇ ਆ ਗਿਆ।
ਅਤੇ ਆ ਗਿਆ।
ਤਦ ਉਹਨਾਂ ਨੂੰ ਫਾੜੀਆਂ ਕਰਕੇ।
ਤਦ ਉਸ ਨੂੰ ਛੋਟੀਆਂ ਛੋਟੀਆਂ ਫਾੜੀਆਂ ਕਰਕੇ ਉਸ ਦੇਗ ਵਿੱਚ ਪਾ ਦਿੱਤਾ।
ਉਸ ਦੇਗ ਵਿੱਚ ਪਾ ਦਿੱਤਾ। ਪਰ ਉਹਨਾਂ ਨੂੰ ਉਹਨਾਂ ਦੀ ਪਛਾਣ ਨਹੀਂ ਸੀ।
ਪਰ ਉਹਨਾਂ ਨੂੰ ਹਾਲੇਲੂਇਆ। ਹਾਲੇਲੂਇਆ। ਅੱਜ ਸਾਰੇ ਯੀਸ਼ੂ ਯੀਸ਼ੂ ਕਰੀ ਜਾਂਦੇ, ਪਰ ਪਹਿਚਾਣ ਕਿਸੇ ਨੂੰ ਨਹੀਂ ਆ ਰਹੀ। ਜਿੱਦਾਂ ਇਹਨਾਂ ਨੂੰ ਇੱਕ ਜੰਗਲੀ ਕੱਦੂ ਦੀ ਪਹਿਚਾਣ ਨਹੀਂ ਆਈ ਕਿ ਭਈ ਇਹ ਜ਼ਹਿਰੀਲਾ ਹੈ, ਇਹਦੇ ਨਾਲ ਕੋਈ ਮਰ ਸਕਦਾ ਹੈ, ਇਹਦੇ ਨਾਲ ਸਾਡੇ ਸਰੀਰ ਨੂੰ ਹਾਨੀ ਪਹੁੰਚ ਸਕਦੀ ਹੈ। ਪਰ ਉਹ ਬਾਹਰ ਗਏ ਤੋੜਨ ਦੇ ਲਈ, ਕਿਉਂਕਿ ਉਹ ਬਹੁਤ ਜ਼ਿਆਦਾ ਕੀ ਸੀ ਵਿਚਾਰੇ? ਭੁੱਖੇ। ਤੁਸੀਂ ਦੇਖੋ, ਯੀਸ਼ੂ ਮਸੀਹ ਨੂੰ ਕੀ ਸਮਝ ਰਹੇ ਲੋਕੀ, ਹਨਾ? ਬਸ ਇਹ ਸਾਨੂੰ ਚੰਗਿਆਈ ਦੇਣ ਵਾਲਾ ਹੈ, ਇਹ ਸਾਨੂੰ ਪੈਸਾ ਦੇਈ ਜਾਏ, ਅਸੀਂ ਚਰਚ ਜਾਈ ਜਾਈਏ, ਇਹ ਸਾਨੂੰ ਖਾਣਾ ਦੇਈ ਜਾਏ, ਅਸੀਂ ਚਰਚ ਜਾਈ ਜਾਈਏ। ਇੱਥੇ ਇੱਕ ਸ਼ਬਦ ਆਇਆ, ਪਰ ਉਹਨਾਂ ਨੂੰ ਉਹਨਾਂ ਦੀ ਪਹਿਚਾਣ ਨਹੀਂ ਆਈ। ਹਾਲੇਲੂਇਆ। ਜਦੋਂ ਅਸੀਂ ਖੁਦਾ ਦੇ ਨਾਲ ਚੱਲਦੇ ਹਾਂ ਨਾ, ਤੇ ਜਿਹੜਾ ਚੱਲਣ ਡਿਆ ਉਹਨੂੰ ਪਤਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਕੌਣ ਹੈ, ਕੀ ਕਰ ਸਕਦਾ ਹੈ। ਤੁਸੀਂ ਇਹ ਦੇਖੋ, ਸਦੂਕੀ ਫਰੀਸੀਆਂ ਨੇ ਉਹ ਯੀਸ਼ੂ ਮਸੀਹ ਨੂੰ ਹਰ ਵੇਲੇ ਪਰਤਾਉਂਦੇ ਰਹਿੰਦੇ ਸੀ, ਪਰਖਦੇ ਰਹਿੰਦੇ ਸੀ, ਲੈ ਤੂੰ ਆਹ ਚਿੰਨ੍ਹ ਦੇ ਦੇ, ਆਹ ਨਿਸ਼ਾਨ ਦੇ ਦੇ, ਫਿਰ ਤੈਨੂੰ ਅਸੀਂ ਯੀਸ਼ੂ ਮਸੀਹ ਮੰਨਾਂਗੇ। ਔਰ ਅੱਜ ਦੇ ਸੰਸਾਰ ਵਿੱਚ ਕੀ ਹੋ ਰਿਹਾ? ਹੋ ਰਿਹਾ ਨਾ ਇਸੇ ਤਰ੍ਹਾਂ। ਲੈ ਜੀ, ਮੈਂ ਬਿਮਾਰ ਲੈ ਕੇ ਆਉਣਾ ਚਰਚ ਵਿੱਚ, ਕੀ ਕਰ ਦੇ? ਚੰਗਾ ਕਰ ਦੇ। ਕੀ ਯੀਸ਼ੂ ਨਹੀਂ ਕਰ ਸਕਦੇ? ਬੋਲੋ, ਯੀਸ਼ੂ ਮਸੀਹ ਨਹੀਂ ਕਰ ਸਕਦੇ? 100% ਕਰ ਸਕਦੇ। ਅਗਰ ਉਹ ਨਹੀਂ ਕਰਨਗੇ ਤੇ ਪਰਮੇਸ਼ਵਰ ਦਾ ਪਵਿੱਤਰ ਵਚਨ ਕੀ ਪੈ ਜਾਏਗਾ? ਇੱਥੇ ਝੂਠਾ ਪੈ ਗਿਆ। ਔਰ ਇਹ ਝੂਠਾ ਪਿਆ ਔਰ ਇਸ ਦੇ ਸੁਣਾਉਣ ਵਾਲੇ ਵੀ ਕੀ ਪੈ ਗਏ? ਝੂਠੇ ਪੈ ਗਏ। ਅਸੀਂ ਇੱਕ ਵਚਨ ਪੜ੍ਹਾਂਗੇ, ਅੱਗੇ ਜਾਵਾਂਗੇ, ਪ੍ਰਭੂ ਦੇ ਕਲਾਮ ਚੋਂ ਦੇਖੀ ਜਾਵਾਂਗੇ, ਕਿਉਂਕਿ ਕਿੰਨੀਆਂ ਖੁਦਾ ਦੇ ਵਿੱਚ ਆਇਤਾਂ ਨੇ ਜਿਨ੍ਹਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਇਹ ਅੱਜ ਤੋਂ ਨਹੀਂ ਹੋ ਰਿਹਾ। ਹੁਣ ਕਿੰਨਾ ਵਿਰੋਧ ਹੋ ਰਿਹਾ ਯੀਸ਼ੂ ਮਸੀਹ ਦਾ, ਹੋ ਰਿਹਾ ਜਾਂ ਨਹੀਂ?
ਹਾਂਜੀ।
ਜਿਨ੍ਹਾਂ ਨੂੰ ਪਤਾ ਨਾ, ਫੋਨ ਚਲਾਉਂਦੇ ਤੁਸੀਂ ਸਾਰੇ ਜਣੇ, ਫੇਸਬੁੱਕ ਤੇ ਦੇਖੋ, ਯੂਟਿਊਬ ਤੇ ਦੇਖੋ, ਇੰਸਟਾਗ੍ਰਾਮ ਤੇ ਦੇਖੋ, ਵਿਰੋਧ ਕਿੰਨਾ ਹੋ ਰਿਹਾ। ਪ੍ਰਚਾਰ ਬੰਦ ਕਰ ਦਿਓ, ਮਸੀਹੀਆਂ ਨੂੰ ਏਦਾਂ ਕਰ ਦਿਓ, ਇਹ ਪ੍ਰਚਾਰ ਨਹੀਂ ਹੋਣਾ ਚਾਹੀਦਾ। ਕੀ ਇਹ ਰੁਕ ਸਕਦਾ ਹੈ?
ਨਹੀਂ।
ਸਾਰੇ ਬੋਲੋ, ਰੁਕ ਸਕਦਾ ਹੈ?
ਨਹੀਂ।
ਮੈਂ ਚਾਹੁੰਦਾ ਸੀ ਮੈਂ ਏਦਾਂ ਨਾ ਬੋਲਾਂ, ਵਿਦ ਰੈਫਰੈਂਸ ਬੋਲਾਂ ਵੀ ਪਰਮੇਸ਼ਵਰ ਦੇ ਵਚਨ 'ਚ ਲਿਖਿਆ ਜਾਂ ਨਹੀਂ ਲਿਖਿਆ।
ਪੜ੍ਹੀਏ ਮੱਤੀ ਦੀ ਅੰਜੀਲ 5 ਅਧਿਆਏ ਔਰ ਉਸ ਦਾ ਅਸੀਂ ਵਚਨ ਪੜ੍ਹਾਂਗੇ 10।
ਧੰਨ ਉਹ ਜਿਹੜੇ ਧਰਮ ਦੇ ਕਾਰਨ ਸਤਾਏ ਗਏ ਹਨ।
ਲਿਖਿਆ, ਧੰਨ ਉਹ ਜਿਹੜੇ ਧਰਮ ਦੇ ਕਾਰਨ ਕੀ ਗਏ ਆ? ਸਤਾਏ ਗਏ ਨੇ। ਹੁਣ ਦੇਖੋ, ਸਤਾਏ ਜਾ ਰਹੇ ਆ। ਕਿੰਨਾ ਵਿਰੋਧ ਹੋ ਰਿਹਾ ਯੀਸ਼ੂ ਮਸੀਹ ਦਾ ਜੀ? ਬਹੁਤ ਜ਼ਿਆਦਾ। ਕਿਉਂ ਵਿਰੋਧ ਹੋ ਰਿਹਾ ਯੀਸ਼ੂ ਮਸੀਹ ਦਾ? ਕਿ ਯੀਸ਼ੂ ਮਸੀਹ ਕੋਈ ਝੂਠਾ ਹੈ? ਯੀਸ਼ੂ ਮਸੀਹ ਨੇ ਕਿਸੇ ਨੂੰ ਗਾਲਾਂ ਕੱਢੀਆਂ ਹੈ? ਕਿਸੇ ਨੂੰ ਯੀਸ਼ੂ ਮਸੀਹ ਜੀ ਮਾਰ ਆਏ? ਕਿਉਂ ਵਿਰੋਧ ਹੋ ਰਿਹਾ ਹੈ? ਤੁਸੀਂ ਇਹ ਯਾਦ ਰੱਖੋ, ਵਿਰੋਧ ਕਿਹਦਾ ਹੁੰਦਾ ਹੈ? ਬੋਲੋ, ਬੋਲੋ, ਸ਼ਾਬਾਸ਼, ਬੋਲੋ ਸਾਰੇ। ਕਿਹਦਾ ਵਿਰੋਧ ਹੁੰਦਾ ਹੈ? ਜਿਹੜਾ ਸੱਚਾ ਹੈ। ਹਾਲੇਲੂਇਆ। ਜਿਹੜਾ ਝੂਠਾ, ਉਹਦਾ ਕਦੇ ਵਿਰੋਧ ਨਹੀਂ ਹੋਏਗਾ। ਜਿਹਨੇ ਕੁਝ ਕੀਤਾ ਹੀ ਨਹੀਂ ਹੈ, ਉਹਦਾ ਵਿਰੋਧ ਨਹੀਂ ਹੋ ਸਕਦਾ। ਪਰ ਉਹਦਾ ਵਿਰੋਧ ਹੋਏਗਾ ਜਿਹਨੇ ਕੁਝ ਸਾਡੇ ਤੇ ਤੁਹਾਡੇ ਜੀਵਨ ਦੇ ਲਈ ਕੀਤਾ ਹੈ। ਇੱਥੇ ਲਿਖਿਆ ਹੈ, ਧਰਮ ਦੇ ਕਾਰਨ ਸਤਾਏ ਗਏ ਹਨ।
ਕਿਉਂ ਜੋ ਸਵਰਗ ਦਾ ਰਾਜ
ਕਿਉਂ ਜੋ ਸਵਰਗ ਦਾ ਰਾਜ ਉਹਨਾਂ ਦਾ ਹੈ। ਤੁਸੀਂ ਜਿਹੜੇ ਆਪਾਂ ਇੱਥੇ ਬੈਠੇ ਹੋਏ ਆ, ਹਰ ਸੰਡੇ ਚਰਚ ਆ ਰਹੇ ਆ, ਪ੍ਰਭੂ ਦਾ ਵਚਨ ਸੁਣ ਰਹੇ ਆ, ਪ੍ਰਭੂ ਯੀਸ਼ੂ ਮਸੀਹ ਨੂੰ ਅਸੀਂ ਆਪਣਾ ਉੱਧਾਰਕਰਤਾ ਮੰਨਿਆ ਹੈ। ਕਿਹਦੇ ਥਰੂ ਮੰਨਿਆ ਹੈ? ਪਰਮੇਸ਼ਰ ਦੇ ਵਚਨ ਦੇ ਥਰੂ। ਪਹਿਲਾਂ ਅਸੀਂ ਕਿਹਦੇ ਵਿੱਚ ਚੱਲਦੇ ਸੀ? ਹਨੇਰੇ ਦੇ ਵਿੱਚ। ਤੇ ਫਿਰ ਪਰਮੇਸ਼ਰ ਸਾਨੂੰ ਕਿਹਦੇ ਵਿੱਚ ਲੈ ਗਿਆ? ਚਾਨਣ ਦੇ ਵਿੱਚ ਲੈ ਗਿਆ। ਹਾਲੇਲੂਇਆ। ਮੈਂ ਇੱਕ ਗੱਲ ਤੁਹਾਨੂੰ ਵੀ ਦੱਸਣਾ ਚਾਹੁੰਦਾ ਹਾਂ ਕਿ ਪਰਮੇਸ਼ਵਰ ਕਿਸੇ ਤੋਂ ਡਰਦਾ ਨਹੀਂ। ਹਾਲੇਲੂਇਆ।
ਹਾਲੇਲੂਇਆ।
ਸਮਸੂਨ ਨੇ ਕਿੰਨੇ ਲੋਕਾਂ ਨੂੰ ਮਾਰਿਆ ਸੀ? 1000 ਫਲਿਸਤੀਨ। ਜਦੋਂ ਪਰਮੇਸ਼ਵਰ ਦਾ ਆਤਮਾ ਉਹਦੇ ਉੱਤੇ ਠਹਿਰਿਆ ਤੇ ਉਸਨੇ ਕੀ ਕੀਤਾ? 1000 ਫਲਿਸਤੀਆਂ ਨੂੰ ਮਾਰ ਦਿੱਤਾ ਇੱਕ ਖੋਤੇ ਦੇ ਚੁਬਾਰੇ ਦੇ ਨਾਲ, ਕਿਉਂਕਿ ਪਰਮੇਸ਼ਵਰ ਦਾ ਆਤਮਾ ਉਹਦੇ ਉੱਤੇ ਉਤਰਿਆ। ਹਾਲੇਲੂਇਆ। ਪਰਮੇਸ਼ਰ ਆਪ ਸਾਨੂੰ ਦੱਸਦਾ ਹੈ, ਪਵਿੱਤਰ ਆਤਮਾ ਸਾਨੂੰ ਗਾਈਡ ਕਰਦਾ ਹੈ, ਤੁਸੀਂ ਕਿਵੇਂ ਚੱਲਣਾ ਹੈ। ਪਰ ਜਿਹੜੇ ਸਤਾਏ ਗਏ ਨੇ, ਉਹਨਾਂ ਦਾ ਹੀ ਰਾਜ ਹੈ ਸਵਰਗ ਦੇ ਵਿੱਚ। ਫਿਰ ਅੱਗੇ ਪੜ੍ਹੀਏ 11 ਵਰਸ।
ਧੰਨ ਹੋ ਤੁਸੀਂ।
ਲਿਖਿਆ, ਧੰਨ ਹੋ ਤੁਸੀਂ ਵੀ।
ਜਾਂ ਮਨੁੱਖ ਮੇਰੇ ਕਾਰਨ ਤੁਹਾਨੂੰ ਬੋਲੀਆਂ ਮਾਰਨ।
ਜਦੋਂ ਮਨੁੱਖ ਮੇਰੇ ਕਾਰਨ, ਹੁਣ ਯੀਸ਼ੂ ਮਸੀਹ ਦੇ ਕਾਰਨ ਕਿੰਨੀਆਂ ਬੋਲੀਆਂ ਵੱਜਦੀਆਂ, ਝੂਠ ਮੂਠ ਵੀ ਲੱਗ ਜਾਂਦੇ, ਇਲਜ਼ਾਮ ਵੀ ਲੱਗਦੇ, ਹਨਾ? ਇਹਨੇ ਏਦਾਂ ਕੀਤਾ ਜੀ, ਇਹਨੇ ਠੱਗੀ ਮਾਰ ਲਈ, ਇਹਨੇ ਚੋਰੀ ਕਰ ਦਿੱਤੀ ਜੀ, ਇਹਨੇ ਸਾਨੂੰ ਏਦਾਂ ਕਰ ਦਿੱਤਾ ਜੀ, ਇਹ ਬਾਹਰ ਦੇ ਨਾਂ ਤੇ ਇਸ ਤਰ੍ਹਾਂ ਕਰ ਰਿਹਾ ਸੀ। ਇਹ ਸਾਰਾ ਸਿਸਟਮ ਚੱਲਦਾ ਹੈ। ਪਰ ਕੀ ਹੈ, ਪਰਮੇਸ਼ਰ ਦਾ ਵਚਨ ਕਹਿੰਦਾ ਹੈ, ਦੁਨੀਆ ਦੀ ਅਦਾਲਤ ਝੂਠੇ ਨੂੰ ਸੱਚਾ ਤੇ ਸੱਚੇ ਨੂੰ ਝੂਠਾ ਸਾਬਤ ਕਰਦੀ ਹੈ, ਪਰ ਮੇਰੀ ਅਦਾਲਤ ਵਿੱਚ ਝੂਠੇ ਨੂੰ ਝੂਠਾ ਸਾਬਤ ਕੀਤਾ ਜਾਊਗਾ ਔਰ ਸੱਚੇ ਨੂੰ ਸੱਚਾ ਕਿਹਾ ਜਾਏਗਾ।
ਉਹ ਲਿਖਿਆ ਹੈ, ਉਹ ਮੇਰੇ ਕਾਰਨ ਤੁਹਾਨੂੰ ਬੋਲੀਆਂ ਮਾਰਨਗੇ। ਅੱਗੇ।
ਅਤੇ ਸਤਾਉਣਗੇ।
ਅਤੇ ਬਹੁਤ ਜ਼ਿਆਦਾ ਤੁਹਾਨੂੰ ਸਤਾਉਣਗੇ।
ਅਤੇ ਹਰੇਕ ਬੁਰੀ ਗੱਲ ਤੁਹਾਡੇ ਉੱਤੇ ਝੂਠ ਮੂਠ ਲਾਉਣਗੇ।
ਹਰੇਕ ਬੁਰੀ ਗੱਲ ਜਿਹੜੀ ਤੁਸੀਂ ਕੀਤੀ ਵੀ ਨਹੀਂ ਹੈ, ਉਹ ਤੁਹਾਡੇ ਉੱਤੇ ਕੀ ਕਰਨਗੇ? ਲਾ ਦੇਣਗੇ। ਕਿਉਂ ਲਾ ਦੇਣਗੇ? ਅੱਜ ਜਿਹੜਾ ਗਲਤ ਕੰਮਾਂ ਦੇ ਵਿੱਚ ਉਹਨੂੰ ਕੋਈ ਨਹੀਂ ਰੋਕਦਾ। ਉਹਨੂੰ ਕਹਿੰਦੇ ਹੋਰ ਤੂੰ ਕਰ, ਜੂਆ ਖੇਡਦਾ ਉਹਨੂੰ ਹੋਰ ਕਰ, ਨਸ਼ਾ ਕਰਦਾ ਹੋਰ ਕਰ। ਜਿਹੜਾ ਬਚਾਉਣ ਵਾਲਾ ਹੈ, ਉਹਦੇ ਖਿਲਾਫ ਹੋ ਰਹੇ ਆ, ਉਹਨੂੰ ਬੁਰਾ ਭਲਾ ਕਹਿ ਰਹੇ ਆ, ਕਿਉਂਕਿ ਉਹ ਚੰਗਾ ਨਹੀਂ ਲੱਗ ਰਿਹਾ। ਉਹ ਤੇ ਲੋਕਾਂ ਨੂੰ ਸੁਧਾਰ ਰਿਹਾ, ਉਹ ਤੇ ਲੋਕਾਂ ਨੂੰ ਬਚਾ ਰਿਹਾ। ਉਹਦਾ ਨਾਮ ਕੀ ਹੈ? ਪ੍ਰਭੂ ਯੀਸ਼ੂ ਮਸੀਹ। ਇਹ ਜਿੰਨਾ ਤੁਸੀਂ ਅਤਿਆਚਾਰ ਹੁਣ ਦੇ ਸਮੇਂ 'ਚ ਦੇਖ ਰਹੇ ਹੋ, ਪਹਿਲਾਂ ਵੀ ਹੋਇਆ ਸੀ ਨਬੀਆਂ ਦੇ ਨਾਲ। ਪਹਿਲਾਂ ਵੀ ਪਰਮੇਸ਼ਵਰ ਦੇ ਦਾਸਾਂ ਨੂੰ ਟਾਰਗੇਟ ਕੀਤਾ ਗਿਆ, ਮਸੀਹੀਅਤ ਨੂੰ ਟਾਰਗੇਟ ਕੀਤਾ ਗਿਆ। ਕਿਉਂ? ਕਿਉਂਕਿ ਮਸੀਹੀਅਤ ਤੁਹਾਨੂੰ ਕੀ ਬਣਾਉਂਦੀ ਹੈ? ਮਸੀਹ। ਮਸੀਹ ਦਾ ਮਤਲਬ ਕੀ ਹੁੰਦਾ ਹੈ? ਬਚਾਉਣ ਵਾਲਾ, ਰੱਖਿਆ ਕਰਨ ਵਾਲਾ। ਹਾਲੇਲੂਇਆ, ਹਾਲੇਲੂਇਆ। ਹੁਣ ਕਿਹੜੇ ਬੋਲਣ ਵਾਲੇ ਆ? ਜਿਨ੍ਹਾਂ ਨੂੰ ਕੀ ਨਹੀਂ ਹੈ? ਵਚਨ ਦਾ ਗਿਆਨ ਨਹੀਂ ਹੈ। ਮੈਂ 7-8 ਸਾਲ ਸਟੱਡੀ ਕੀਤੀ ਬਾਈਬਲ ਦੀ। ਕਿਉਂ ਕੀਤੀ? ਪਰਮੇਸ਼ਰ ਦਾ ਵਚਨ ਜਾਣਨ ਦੇ ਲਈ ਕਿ ਸਾਨੂੰ ਕੋਈ ਆਣ ਕੇ ਦੋ ਚਾਰ ਸਵਾਲਾਂ ਨਾਲ ਕੀ ਨਾ ਕਰ ਦੇ, ਝੂਠਿਆ ਨਾ ਕਰ ਦੇ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦਾ ਵਚਨ ਕਹਿੰਦਾ ਹੈ, ਉਹ ਮੈਨੂੰ ਸਤਾਉਣਗੇ, ਬੋਲੀਆਂ ਮਾਰਨਗੇ, ਤੁਹਾਨੂੰ ਵੀ ਮਾਰਨਗੇ, ਜਿੱਦਾਂ ਉਹਨਾਂ ਮੇਰੇ ਉੱਤੇ ਮਾਰੀਆਂ। ਫਿਰ
ਆਨੰਦ ਹੋਵੋ।
ਕਿੱਥੇ ਹੋਵੋ? ਆਨੰਦ ਹੋਵੇ। ਇੱਥੇ ਕੀ ਹੋਣਾ ਚਾਹੀਦਾ ਸਾਨੂੰ? ਕੀ ਹੋਣਾ ਚਾਹੀਦਾ ਬੋਲੋ? ਵਿਰੋਧ ਵਿੱਚ ਬੜੇ ਉੱਠ ਗਏ, ਬੜੇ ਬੋਲਣ ਵਾਲੇ, ਤੁਸੀਂ ਚੁੱਪ ਕਰਕੇ ਬੈਠੇ ਰਹੋ, ਪ੍ਰਭੂ ਦਾ ਧੰਨਵਾਦ ਕਰੋ, ਸ਼ੁਕਰ ਕਰੋ ਇਸ ਗੱਲ ਦਾ ਕਿ ਖੁਦਾ ਨੇ ਸਾਨੂੰ ਇਸ ਯੋਗ ਸਮਝਿਆ ਹੈ। ਅਗਰ ਕੋਈ ਸਾਨੂੰ ਮਾਰਦਾ ਹੈ ਤਾਂ ਉਹਨੂੰ ਮਾਰਨ ਦੇ ਵਾਸਤੇ ਅਸੀਂ ਨਹੀਂ ਜਾਣਾ, ਅਸੀਂ ਮਸੀਹ ਨਹੀਂ ਹੋਵਾਂਗੇ, ਅਸੀਂ ਤੇ ਫਿਰ ਉਹਨਾਂ ਦੇ ਵਰਗੇ ਬਣ ਗਏ। ਯੀਸ਼ੂ ਮਸੀਹ ਜੀ ਨੇ ਕੀ ਕਿਹਾ? ਕੋਈ ਇੱਕ ਗੱਲ ਤੇ ਚਪੇੜ ਮਾਰਦਾ ਤੇ ਕੀ ਗੱਲ, ਦੂਸਰੀ ਵੀ ਕਰ ਦੇ। ਫਿਰ ਉਹ ਕਹਿੰਦਾ, ਤੇਰਾ ਬਦਲਾ ਲੈਣ ਵਾਲਾ ਮੈਂ ਹਾਂ, ਤੂੰ ਬਦਲਾ ਨਹੀਂ ਲੈਣਾ। ਤੇ ਜਦੋਂ ਸਾਡਾ ਪਰਮੇਸ਼ਵਰ ਸਾਡੇ ਵੱਲ ਹੈ ਤੇ ਸਾਡਾ ਵਿਰੋਧੀ ਕੌਣ ਹੋ ਸਕਦਾ ਹੈ? ਆਨੰਦ ਹੋਵੋ। ਅੱਗੇ।
ਖੁਸ਼ੀ ਕਰੋ।
ਖੁਸ਼ੀ ਕਰੋ।
ਕਿਉਂ ਜੋ ਤੁਹਾਡਾ ਫਲ ਸਵਰਗ ਵਿੱਚ ਬਹੁਤ
ਕਿਉਂ ਜੋ ਤੁਹਾਡਾ ਫਲ ਸਵਰਗ ਵਿੱਚ। ਇੱਥੇ ਤੁਹਾਨੂੰ ਕੁਝ ਨਹੀਂ ਮਿਲਣਾ, ਮੈਨੂੰ ਇੱਥੇ ਕੁਝ ਨਹੀਂ ਮਿਲਣਾ। ਇੱਥੇ ਜਿਹੜਾ ਕੁਝ ਅਸੀਂ ਕਮਾਇਆ ਬਣਾਇਆ, ਇਹ ਕਿੱਥੇ ਰਹਿ ਜਾਣਾ ਭਈ? ਇੱਥੇ ਰਹਿ ਜਾਣਾ। ਇਹ ਚੀਜ਼ਾਂ ਜਿਨ੍ਹਾਂ ਦੇ ਲਈ ਤੁਸੀਂ ਦਿਨ ਰਾਤ ਮਿਹਨਤ ਕਰ ਰਹੇ ਹੋ, ਪਸੀਨਾ ਬਹਾ ਰਹੇ ਹੋ, ਨੀਂਦਰਾਂ ਝਾਗ ਰਹੇ ਹੋ ਕਿ ਮੈਂ ਅੱਜ ਸੌਣਾ ਨਹੀਂ, ਅੱਜ ਮੈਂ ਕਮਾਈ ਕਰਨੀ ਹੈ, ਅੱਜ ਮੈਂ ਇੰਨਾ ਪੈਸਾ ਇਕੱਠਾ ਕਰਨਾ ਹੈ, ਇਹ ਸਾਰਾ ਕਿੱਥੇ ਰਹੇਗਾ? ਇਸੇ ਸੰਸਾਰ ਦੇ ਵਿੱਚ, ਕਿਉਂਕਿ ਪੈਸਾ ਸੰਸਾਰ ਦਾ ਹੈ, ਉਹ ਕਿੱਥੇ ਰਹੇਗਾ? ਇਸੇ ਸੰਸਾਰ ਵਿੱਚ। ਹਾਲੇਲੂਇਆ। ਹੁਣ ਅਸੀਂ ਅੱਗੇ ਜਾਵਾਂਗੇ ਵਚਨ।